Assalamu alaikum guys, this is your boy L M P over live from Spain, live from Seven Seas and live over ਸੂਏ ਕੋਟੇ ਛੋਲੇ ਖਾ ਕੇ। ਅੱਜ ਅਸੀਂ ਗੱਲ ਕਰਾਂਗੇ ਚਾਹ ਦੇ ਬਾਰੇ ਦੇ ਵਿੱਚ। ਚਾਹ, ਜਿੱਥੇ ਜਾਓ ਚਾਹ ਪੀਓ, ਜਿੱਥੇ ਜਾਓ ਚਾਹ ਪੀਓ, ਬਾਹਰ ਚਾਹ, ਅੰਦਰ ਚਾਹ, ਲੋਕਾਂ ਦੇ ਘਰ ਜਾਓ ਚਾਹ, ਇਹ ਦੋਸਤ ਦੇ ਘਰ ਜਾਓ ਚਾਹ, you go on a visit ਚਾਹ, you go abroad ਚਾਹ, ਭੈਣ ਚੋ ਚਾਹ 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 ਚਾਹ, ਹਰ ਭੈਣ ਦੇ ਪਿੱਛੇ ਚਾਹ। ਚਾਹ 'ਚ ਮੈਨੂੰ ਨਹੀਂ ਸਮਝ ਪਿਆਉਣੀ ਚਾਹ 'ਚ ਕਿਹੜੀ ਐਸੀ ਵਿਟਾਮਿਨ ਹੈ ਇਹ ਜਿਹੜੇ ਬੰਦੇ ਹਰ ਜਗ੍ਹਾ ਤੇ ਚਾਹ, ਓਏ ਆ ਜਾ ਚਾਹ ਪੀਵੀਏ, ਓਏ ਚਲੋ ਚਾਹ, ਓਏ ਆ ਜਾਓ ਚਾਹ, ਮਹਿਮਾਨ ਆਏ ਨੇ ਚਾਹ ਬਣਾਓ, ਚਾਹ ਭੈਣ ਚੋ ਮੁਫਤੀ ਆਈ ਚਾਹ ਬਣਾਓ, ਇਹ ਬਣਾਓ, ਉਹ ਬਣਾਓ। ਟੈਲ ਮੀ ਕਿ ਚਾਹ ਦੇ ਵਿੱਚ ਕਿਹੜਾ ਐਸਾ ਵਿਟਾਮਿਨ ਪਿਆ ਹੋਇਆ? Wherever we go, wherever we go, ਚਾਹ। ਭਾਈ ਜੀ ਨੀਂਦਰ ਨਹੀਂ ਆਉਂਦੀ, ਚਾਹ। ਭਾਈ ਜੀ ਸਿਰ ਨੂੰ ਦਰਦ ਹੈ, ਚਾਹ ਪੀਓ। ਭਾਈ ਜੀ ਮੈਂ ਬਾਹਰ ਜਾ ਰਿਹਾ, ਉਹ ਚਾਹ ਪੀ ਕੇ ਜਾਵੇ। ਬੰਦੇ ਦੇ ਪੁੱਤਰ ਬਣੋ, ਜਿੱਥੇ ਜਾਓ ਚਾਹ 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 ਚਾਹ। ਚਾਹ ਨੂੰ ਤੁਸੀਂ, ਚਾਹ is famous, I know, I love tea, ਪਰ ਬੰਦੇ ਦੇ ਪੁੱਤਰ ਬਣੋ, ਕਿਸੇ ਦੁੱਧ ਵੀ ਪੀ ਲਿਆ ਕਰੋ। ਭਾਈ ਚਾਹ ਪੀ ਪੀ ਕੇ ਤੁਹਾਡਾ ਮੂੰਹ ਸੜ ਗਿਆ, ਕਾਲਾ ਮੂੰਹ ਹੋ ਗਿਆ ਤੁਹਾਡਾ। Stop drinking tea. ਚਾਹ ਸਿਹਤ ਵਾਸਤੇ ਨਹੀਂ ਚੰਗੀ ਹੁੰਦੀ। ਬੰਦੇ ਦੇ ਪੁੱਤਰ ਬਣੋ, ਇਹ ਨਾ ਕਾਲਾ ਯਰਕਾਨ ਹੋ ਜਾਵੇ। ਬੰਦੇ ਦੇ ਪੁੱਤਰ ਬਣੋ, ਬੰਦੇ ਦੇ ਪੁੱਤਰ। ਜਿੱਥੇ ਜਾਓ ਦੀ ਚਾਹ, ਨੀਂਦਰ ਨਹੀਂ ਆ ਰਹੀ ਚਾਹ, ਸੁਬਾਹ ਉਠੋ ਚਾਹ, ਰਾਤੀ ਉਠੋ ਚਾਹ, ਵਾਸ਼ਰੂਮ ਵਿੱਚ ਚਾਹ, ਭੈਣ ਚਾਹ ਜਗ੍ਹਾ ਤੇ ਚਾਹ, ਛੋਲੇ ਖਾ ਕੇ ਚਾਹ।